ਗੱਲ ਸੁਣ ਵੇ ਮਨੁੱਖਤਾ ਵਾਲਿਆ, ਉਹ ਦੱਸ ਕਿਹੜੀ ਅੰਮੜੀ ਨੇ ਤੈਨੂੰ ਪਾਲਿਆ, ਕਿੱਥੋਂ ਲਈ ਤੂੰ ਇੰਨੀ ਸਿੱਖਿਆ, ਜੋ ਕੀਤੇ ਨੇ ਉਪਰਾਲੇ ਤੂੰ ਖੜ ਖੜ ਦੁਨੀਆ ਨੇ ਦੇਖਿਆ। ਹੋ ਜੋ ਕੀਤੇ ਨੇ ਉਪਰਾਲੇ ਤੂੰ ਖੜ ਖੜ ਦੁਨੀਆ ਨੇ ਦੇਖਿਆ। ਗੱਲ ਸੁਣ ਵੇ ਮਨੁੱਖਤਾ ਵਾਲਿਆ, ਹਾਏ ਵੇ ਤੈਨੂੰ ਕਿਹੜੀ ਅਮੜੀ ਨੇ ਪਾਲਿਆ, ਦੱਸ ਕਿੱਥੋਂ ਲਈ ਐਨੀ ਸਿੱਖਿਆ, ਹੋ ਜੋ ਉਪਰਾਲੇ ਤੂੰ ਕੀਤੇ ਖੜ ਖੜ ਦੁਨੀਆ ਨੇ ਦੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਮੇਰੀ ਭੈਣ ਆ, ਆਪਦੇ ਭਰਾ ਨੂੰ ਲੈ ਕੇ ਆਈ ਸੀ ਇੱਥੇ। ਅੱਜ ਉਹ ਵੀਰਾ ਠੀਕ ਆ ਬਹੁਤ। ਇਹ ਸਾਡੇ ਕੋਲੇ ਰਹੀ ਭੈਣ ਆਪਣੇ ਭਰਾ ਦੇ ਨਾਲ ਬਹੁਤ ਟਾਈਮ। ਜਦੋਂ ਲੈ ਕੇ ਆਈ ਸੀ ਬਹੁਤ ਮਾੜੀ ਹਾਲਤ ਸੀ। ਅੱਜ ਮੇਰੇ ਵੀਰ ਨੂੰ ਮਹਾਰਾਜ ਨੇ ਤੰਦਰੁਸਤੀ ਬਖਸ਼ੀ ਆ ਤੇ ਇਹ ਭੈਣ ਆਪਣੇ ਦਿਲ ਤੋਂ ਅਸੀਸਾਂ ਦੇ ਰਹੀ ਆ, ਦੁਆਵਾਂ ਦੇ ਰਹੀ ਆ ਸਾਨੂੰ। ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ। ਸਾਡੀ ਕੀ ਔਕਾਤ ਸੀ ਵੀ ਅਸੀਂ ਇਸ ਭੈਣ ਦਾ ਭਰਾ ਇੱਥੇ ਲੈ ਕੇ ਆਈਏ ਤੇ ਉਹਦਾ ਇਲਾਜ ਕਰਾਈਏ, ਸਾਡੀ ਕੀ ਹੈਸੀਅਤ ਸੀ? ਇਹ ਤਾਂ ਮਹਾਰਾਜ ਨੇ ਘਰ ਬਣਾ ਕੇ ਦਿੱਤਾ, ਉਹੀ ਦਵਾਈਆਂ ਦਾਰੂ ਭੇਜਦਾ, ਉਹੀ ਆ ਸੰਗਤ ਨੂੰ ਸਾਰੀ ਨੂੰ ਇੱਥੇ ਤੰਦਰੁਸਤ ਕਰਦਾ। ਸਾਡਾ ਤਾਂ ਇੰਨਾ ਕੀ ਯੋਗਦਾਨ ਆ ਵੀ ਸਾਡਾ ਕਲਯੁਗੀਆਂ ਦਾ, ਪਾਪੀਆਂ ਦਾ, ਚੋਰ ਉਚੱਕਿਆਂ ਦਾ ਸਰੀਰ ਚੰਗੇ ਲੇਖੇ ਲੱਗ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।